ਰਕਿਸ਼ਨ ਸਾਹਿਬ ਦੇ ਦਰਬਾਰ ਵਿੱਚ ਜਿੱਥੇ ਮਾਥਾ ਟੇਕਣ ਵਾਲਿਆਂ ਦੇ ਦੁੱਖਾਂ ਦਾ ਨਾਸ ਹੁੰਦਾ ਹੈ ਭਾਗਾਂ ਵਾਲੀ ਸੰਗਤ ਅੱਜ ਇਸ ਸਮਾਗਮ ਵਿੱਚ ਸਵਾਇਵਾਨ ਹੈ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਵਿੱਚ ਜਦੋਂ ਸੰਗਤ ਦੀ ਸਿਰਜਣਾ ਹੁੰਦੀ ਹੈ ਤਾਂ ਫਿਰ ਸਤਿਗੁਰੂ ਆਪ ਵਿੱਚ ਸੰਗਤ ਹਰ ਪ੍ਰਭ ਵਸਿਆ ਜੀਓ ਤਾਂ ਗੁਰੂ ਕੀ ਸਾਧ ਸੰਗਤ ਹਰਿਆਣਾ ਸਿੱਖ ਗੁਰਦਾਰਾ ਪ੍ਰਬੰਧਕ ਕਮੇਟੀ ਵੱਲੋਂ ਪਿਛਲੇ ਤਕਰੀਬਨ 10 ਦਿਨ ਤੋਂ ਲਗਾਤਾਰ ਦਸਮ ਪਾਤਸ਼ਾਹ ਦੇ ਸੈਜਦਾਦਿਆਂ ਨੂੰ ਮਾਤਾ ਗੁਜਰੀ ਜੀ ਨੂੰ ਸ਼ਹਾਦਤ ਦੇ ਉਹਨਾਂ ਨੂੰ ਕੌਮ ਨੂੰ ਯਾਦ ਕਰਾਉਣ ਲਈ ਖਾਸ ਕਰਕੇ ਹਰਿਆਣੇ ਦੀਆਂ ਸੰਗਤਾਂ ਨੂੰ ਜਥੇਬੰਦ ਕਰਕੇ ਇਹ ਜੋ ਸਮਾਗਮ ਕੀਤੇ ਗਏ ਹਨ ਇਹਨਾਂ ਨਾਲ ਸਾਰੇ ਸੰਸਾਰ ਵਿੱਚ ਇਸ ਕਮੇਟੀ ਪ੍ਰਤੀ ਸੰਗਤਾਂ ਦੇ ਵਿੱਚ ਉਤਸ਼ਾਹ ਅਤੇ ਸ਼ਰਧਾ ਵੀ ਪੈਦਾ ਹੋਈ ਹੈ ਕਿ ਸੱਚਮੁੱਚ ਹੀ ਇਹ ਗੁਰਸਿੱਖੀ ਦਾ ਦਸੰਬਾ ਪਛਾਦੇ ਮਿਸ਼ਨ ਦਾ ਪ੍ਰਚਾਰ ਕਰਨ ਵਾਲੀ ਕਮੇਟੀ ਜਿਸ ਦੀ ਅਗਵਾਈ ਸਿੱਖ ਕੌਮ ਦੇ ਨਿਰਧੜਕ ਜਰਨਲ ਕੁਰਬਾਨੀਆਂ ਕਰਨ ਵਾਲੇ ਔਰ ਸੱਚੇ ਸੁੱਚੇ ਉੱਚੇ ਜੀਵਨ ਦੇ ਮਾਲਕ ਸਿੰਘ ਸਾਹਿਬ ਬਾਬਾ ਦਲਜੀਤ ਸਿੰਘ ਜੀ ਦਾਦੂਵਾਲ ਕਰ ਰਹੇ ਹਨ ਗੁਰੂ ਕੀ ਸਾਧ ਸੰਗਤ ਮੈਂ 1960 ਤੋਂ ਪੱਧਕ ਸੇਵਾ ਦੇ ਖੇਤਰ ਵਿੱਚ ਕੰਮ ਕਰ ਰਿਹਾ ਹਾਂ ਪਧਰਤਨ ਸ੍ਰੀਮਾਨ ਮਾਸਟਰ ਤਾਰਾ ਸਿੰਘ ਜੀ ਨਾਲ ਸੰਤ ਫਤੇ ਸਿੰਘ ਜੀ ਨਾਲ ਹਨ ਉਹਨਾਂ ਤੋਂ ਬਾਅਦ ਜਿੰਨੇ ਵੀ ਸਿੱਖ ਕੌਮ ਦੇ ਆਗੂ ਹੋਏ ਹਨ ਔਰ ਪਿਛਲੇ 30 ਸਾਲ ਵਿੱਚ ਜਿੰਨੇ ਸਿੱਖ ਮੈਂਬਰ ਪਾਰਲੀਮੈਂਟ ਹੋਏ ਹਨ ਪਾਰਲੀਮੈਂਟ ਵਿੱਚ ਮੈਨੂੰ ਉਹਨਾਂ ਦੀ ਸੰਗਤ ਕਰਨ ਦਾ ਮੌਕਾ ਮਿਲਿਆ ਹੈ ਲੇਕਿਨ ਮੈਂ ਅੱਜ ਇਸ ਗੱਲ ਦਾ ਕਾਇਲ ਹਾਂ ਕਿ ਅਗਰ ਸਿੱਖ ਕੌਮ ਵਿੱਚ ਕੋਈ ਲੀਡਰ ਸਾਨੂੰ ਦਿਖਾਈ ਦੇ ਰਿਹਾ ਹੈ ਜਿਹੜਾ ਸੱਚਮੁੱਚ ਕੌਮ ਦੀ ਅਗਵਾਈ ਕਰ ਸਕਦਾ ਹੈ ਤਾਂ ਉਸ ਦਾ ਨਾਮ ਜਥੇਦਾਰ ਸਤ ਬਾਬਾ ਬਲਜੀਤ ਸਿੰਘ ਜੀ ਦਾਦੂ ਵਾਲਾ ਸਤ ਸ੍ਰੀ ਅਕਾਲ ਕਿਉਂਕਿ ਚੜਦੀ ਕਲਾ ਟਾਈਮ ਟੀਵੀ ਨਾਲ ਅੱਜ ਸਾਰਾ ਖਾਲਸਾ ਪੰਥ ਜੁੜਿਆ ਹੈ ਅਤੇ ਸਾਰਾ ਖਾਲਸਾ ਪੰਥੀ ਚੜਦੀ ਕਲਾ ਪਰਿਵਾਰ ਨੂੰ ਬLES ਕਰਦਾ ਹੈ ਕਿਉਂਕਿ ਦਸਮ ਪਾਤਸ਼ਾਹ ਦੇ ਦਰੋਂ ਘਰੋਂ ਸਾਨੂੰ ਇਹ ਦਾਤ ਮਿਲੀ ਸੇਵਾ ਮਿਲੀ ਔਰ 17 ਸਾਲ ਤੋਂ ਪਿਛਲੇ ਗੁਰੂ ਹਰਕਿਸ਼ਨ ਸਾਹਿਬ ਦੇ ਦਰਬਾਰ ਗੁਰਦੁਆਰਾ ਬੰਗਲਾ ਸਾਹਿਬ ਤੋਂ ਹਰ ਰੋਜ਼ ਸਵੇਰੇ ਜੋ ਲਾਈਵ ਪ੍ਰੋਗਰਾਮ ਤੁਸੀਂ ਕਰਾਮ ਵਿੱਚ ਦੇਖਦੇ ਹੋ ਇਹ ਸਤਿਗੁਰੂ ਜੀ ਨੇ ਸੇਵਾ ਦਿੱਤੀ ਹੈ ਤੇ ਸਫਲਤਾ ਨਾਲ ਨਿਭਾਈ ਹੈ ਹੁਣ ਮੈਂ ਸਿੰਘ ਸਾਹਿਬ ਗੈਰੀ ਰਣਜੀਤ ਸਿੰਘ ਜੀ ਦਾ ਭਾਸ਼ਣ ਸੁਣ ਰਿਹਾ ਸੀ ਸਿੱਖ ਕੌਮ ਕੋਲ ਬਹੁਤ ਘਟ ਵਿਦਵਾਨ ਹਨ ਖਾਸ ਕਰਕੇ ਸਾਡੇ ਜਥੇਦਾਰ ਸਹਿਬਾਨ ਵਿੱਚ ਜਿਨ੍ਹਾਂ ਕੋਲ ਇਤਨਾ ਗਿਆਨ ਹੋਏ ਇਤਨੀ ਸ਼ਕਤੀ ਹੋਏ ਕਿ ਉਹ ਕੌਮ ਨੂੰ ਜਾਗਰਤ ਕਰਨ ਦਾ ਸੰਦੇਸ਼ ਦੇ ਸਕੰਦੇ ਸਮਰਾਥ ਹੁਣ ਬਹੁਤ ਪ੍ਰਭਾਵਸ਼ਾਲੀ ਭਾਸ਼ਣ ਸਿੰਘ ਸਾਹਿਬ ਨੇ ਕੀਤਾ ਹੈ ਜਿਸ ਨੇ ਕੇਵਲ ਮੈਨੂੰ ਹੀ ਨਹੀਂ ਦੁਨੀਆ ਦੇ ਲੋਕਾਂ ਨੂੰ ਜ਼ਰੂਰ ਪ੍ਰਭਾਵਿਤ ਕੀਤਾ ਹੋਵੇਗਾ ਕਿਉਂਕਿ ਇਹ ਸਾਰਾ ਸੰਸਾਰ ਲਾਈਵ ਟੈਲੀਕਾਸਟ ਰਹੀਂ ਇਹਨਾਂ ਦੇ ਵਿਚਾਰਾਂ ਨੂੰ ਸੁਣ ਰਿਹਾ ਸੀ ਮੈਨੂੰ ਇਸ ਗੱਲ ਦੇ ਖੁਸ਼ੀ ਹੈ ਕਿ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਸਰਬਜੀਤ ਸਿੰਘ ਜੰਮੂ ਵਰਗੇ ਪੰਥ ਦੇ ਮਹਾਨ ਸੇਵਕ ਜਿਨ੍ਹਾਂ ਦੀ ਸਾਰੀ ਉਮਰ ਹੀ ਸੇ ਕੌਮ ਦੀ ਚੜ੍ਹਦੀ ਕਲਾ ਲਈ ਇਸ ਗਰਸ਼ ਕਰਨੀ ਚ ਬਿਤੇ ਮਨਜੀਤ ਸਿੰਘ ਜੀ ਭੋਮਾ ਜੀ ਬੈਠੇ ਹਨ 사ਚਾਰਨ ਸਿੰਘ ਜੀ ਅਮਰੀਕਾ ਤੋਂ ਆਏ ਹਨ ਇੱਥੋਂ ਦੇ ਤੁਹਾਡੇ ਗੁਰਦਾਰਾ ਕਮੇਟੀ ਦੇ ਮੈਂਬਰ ਸੁਦਰਸ਼ਨ ਸਿੰਘ ਜੀ ਸਾਈਕਲਸ ਆਫ ਬੈਠੇ ਹਨ ਬਾਕੀਆਂ ਦੇ ਮੈਨਾਂ ਨਹੀਂ ਜਾਂਦਾ ਮੈਨੂੰ ਮਾਫ ਕਰਦੇ ਹੋਗੇ ਮੈਂ ਸਾਰਿਆਂ ਨੂੰ ਸ਼ਾਬਾਸ਼ ਦਿੰਦਾ ਹਾਂ ਕਿਉਂਕਿ ਮੈਂ ਉਮਰ ਸ਼ਾਇਦ ਤੁਹਾਡੇ ਤੋਂ ਵੱਡਾ ਹੋਵਾਂ ਮੈਂ ਸਾਰਿਆਂ ਨੂੰ ਸ਼ਾਬਾਸ਼ ਦਿੰਦਾ ਹਾਂ ਕਿ ਤੁਸੀਂ ਹਰਿਆਣਾ ਸਿੱਖ ਗੁਰਦਾਰਾ ਪ੍ਰਬੰਧਕ ਕਮੇਟੀ ਰਾਹੀਂ ਇਹ ਜੋ ਸਿੱਖੀ ਦੇ ਪ੍ਰਚਾਰ ਔਰ ਪ੍ਰਸਾਰ ਦਾ ਕੰਮ ਸ਼ੁਰੂ ਕੀਤਾ ਹੈ ਇਸ ਵਿੱਚ ਤੁਹਾਨੂੰ ਜ਼ਰੂਰ ਸਫਲਤਾ ਮਿਲੇਗੀ ਔਰ ਚੜ੍ਹਦੀ ਕਲਾ ਟਾਈਮ ਦੀ ਵੀ ਕਦਮ-ਬਕਦਮ ਤੁਹਾਡੇ ਨਾਲ ਚੱਲ ਕੇ ਇਸ ਮਹਾਨ ਯੱਗ ਵਿੱਚ ਹਿੱਸਾ ਬਣਦਾ ਯਤਨ ਕਰੇਗਾ ਇਹਨਾਂ ਸ਼ਬਦਾਂ ਨਾਲ ਸਾਰੀਆਂ ਸੰਗਤਾਂ ਨੂੰ ਮੁਬਾਰਕ ਦਿੰਦਾ ਹੋਇਆ ਵਧਾਈ ਪੇਟ ਕਰਦਾ ਹਾਂ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ